ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਕੱਲ੍ਹ ਜੋ 4 ਸਾਲਾਂ ਤੋਂ ਇੱਕ ਕੇਸ ਕੰਗਣਾ ਰਣੌਤ ਨਾਲ ਬੀਬੀ ਮਹਿੰਦਰ ਕੌਰ ਲੜ ਰਹੀ ਸੀ, ਕੱਲ੍ਹ ਉਹਦੇ ਵਿੱਚ ਕੰਗਣਾ ਰਣੌਤ ਨੇ ਮਾਫੀ ਮੰਗੀ ਹੈਗੀ। ਬਹੁਤ ਵਧੀਆ ਲੱਗਿਆ ਵੀ ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ, ਪਰ ਗਲਤੀ ਦਾ ਅਹਿਸਾਸ ਬੜੀ ਦੇਰ ਬਾਅਦ ਹੋਇਆ ਗਾ, ਕਿਉਂਕਿ ਉਸ ਕੇਸ ਨੂੰ 4 ਸਾਲ ਹੋ ਗਏ। ਪਹਿਲੇ ਬੀਬੀ ਨੂੰ ਇਹ ਲੱਗਦਾ ਹੋਣਾ ਵੀ ਕੋਈ ਗੱਲ ਨਹੀਂ, ਇਹ ਪੰਜਾਬ ਵਾਲੇ ਮੇਰਾ ਕੀ ਕਰਨਗੇ, ਪਰ ਕੱਲ੍ਹ ਪੰਜਾਬੀਆਂ ਨੇ ਉਹਨੂੰ ਸਬਕ ਸਿਖਾਇਆ ਗਾ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆਪਾਂ ਜ਼ਰੂਰ ਕਰ ਸਕਦੇ ਆਂਗੇ ਵੀ ਜਦੋਂ ਵੀ ਸਾਡੇ ਨਾਲ ਕੋਈ ਇੱਦਾਂ ਦਾ ਕੁਛ ਹੁੰਦਾ ਗਾ, ਜੇ ਅਸੀਂ ਆਪਦੇ ਹੱਕ ਲਈ ਖੜ੍ਹੇ ਹੁੰਦੇ ਆਂਗੇ ਤਾਂ ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ ਗਾ। ਪਰ ਬੋਲਣ ਤੋਂ ਪਹਿਲਾਂ ਜਿਹੜੀ ਵੀ ਗੱਲ ਅਸੀਂ ਬੋਲਣੀ ਆ, ਪਹਿਲੇ ਉਹਨੂੰ ਤੋਲੋ, ਫਿਰ ਬੋਲੋ। ਜੇ ਕਿਤੇ ਕੰਗਣਾ ਰਣੌਤ ਉਸ ਟਾਈਮ ਬੋਲਣ ਤੋਂ ਪਹਿਲਾਂ ਸੋਚ ਲੈਂਦੀ ਤਾਂ ਕੱਲ੍ਹ ਉਹਨੂੰ ਜੋ ਬਠਿੰਡੇ ਦੇ ਵਿੱਚ ਆਉਣਾ ਪੈ ਗਿਆ, ਉਹਨੂੰ ਆਉਣਾ ਨਾ ਪੈਂਦਾ। ਪਰ ਬਹੁਤ ਵਧੀਆ ਲੱਗਾ, ਜਿਹੜਾ 4 ਸਾਲਾਂ ਤੋਂ ਕੀਲਾ ਧੌਣ ਦਾ 'ਚ ਅੜਿਆ ਖੜ੍ਹਾ ਸੀ, ਕੱਲ੍ਹ ਉਹ ਲਿੱਕੜ ਗਿਆ, ਸਾਡੀ ਬੀਬੀ ਨੇ ਕੱਢਤਾ। ਮੈਂ ਸਾਰੀਆਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਵੀ ਆਪਦੇ ਹੱਕਾਂ ਲਈ ਜਿਵੇਂ ਬੀਬੀ ਮਹਿੰਦਰ ਕੌਰ ਲੜੀ ਹੈਗੀ, ਤੇ ਸਾਨੂੰ ਵੀ ਆਪਦੇ ਹੱਕਾਂ ਲਈ ਇੱਦਾਂ ਹੀ ਲੜਨਾ ਚਾਹੀਦਾ। ਸਾਡੇ 'ਤੇ ਕੋਈ ਟਿੱਪਣੀ ਨਾ ਕਰੇ ਫਿਰ, ਕਿਉਂਕਿ ਸਾਨੂੰ ਜਦੋਂ ਅਸੀਂ ਡਰ ਜਾਂਦੇ ਆਂਗੇ, ਲੋਕੀ ਟਿੱਪਣੀਆਂ ਵੀ ਉਦੀ ਕਰਦੇ ਨੇ ਸਾਡੇ 'ਤੇ। ਹੁਣ ਤਾਂ ਮੈਨੂੰ ਲੱਗਦਾ ਗਾ ਵੀ ਕੁਛ ਕੁ ਲੋਕਾਂ ਨੂੰ ਕੋਈ ਸਬਕ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।